ਜਿਹੜਾ ਮੇਰਾ ਸੁਪਨਾ ਸੀ ਕਿ ਵਰਲਡ ਕਲਾਸ bus stand ਬਣਾ ਕੇ ਪੂਰੇ ਆਪਣੇ ਪੰਜਾਬ ਨੂੰ ਦੇਣਾ, ਇੱਕ ਐਗਜ਼ਾਮਪਲ ਸੈੱਟ ਕਰਨਾ।
ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਪੰਜਾਬ ਜੀ ਵੱਲੋਂ air conditioner bus stand SS Nagar ਦਾ ਉਦਘਾਟਨ। ਤਾਂ ਉਦਘਾਟਨ ਤਾਂ ਹੋ ਗਿਆ 16 ਤਰੀਕ, 16 ਦਸੰਬਰ 2016 ਨੂੰ ਜਿਹੜਾ ਇਹਦਾ ਉਦਘਾਟਨ ਹੁੰਦਾ ਹੈ, ਤਾਂ ਫਿਰ ਅੱਜ ਤੱਕ ਇਹ ਵੀਰਾਨ ਕਿਉਂ ਹੈ? ਤਾਂ ਜਿਹੜੇ ਸ਼ੀਸ਼ੇ ਨੇ ਉਹ ਟੁੱਟਦੇ ਜਾ ਰਹੇ ਨੇ ਔਰ ਕਬੂਤਰਾਂ ਦੇ ਰਹਿਣ ਦੀ ਜਗ੍ਹਾ ਜਿਹੜੀ ਹੈ ਉਹ ਕਿਉਂ ਬਣਦੀ ਜਾ ਰਹੀ ਹੈ? ਇਹ ਬੱਸ ਅੱਡਾ ਚਿੱਟਾ ਹਾਥੀ ਕਿਉਂ ਸਾਬਤ ਹੋ ਰਿਹਾ ਇੰਨੇ ਸਾਲਾਂ ਤੋਂ ਬਾਅਦ ਵੀ, ਜਿਹੜਾ 2016 ਤੋਂ 7 ਸਾਲ ਦਾ ਜਿਹੜਾ ਇਹ ਵਕਤ ਹੈ, ਔਰ ਹੁਣ ਤਾਂ ਇਹ ਬੱਸ ਅੱਡਾ ਜਿਹੜਾ ਇਹਦੇ 'ਚ ਕੋਈ ਕਮੀ ਵੀ ਨਹੀਂ ਲੱਗਦੀ ਕਿ ਕੋਈ ਕਮੀ ਪੇਸ਼ੀ ਹੈ। ਪੂਰਾ ਜਿਹੜਾ ਵਧੀਆ ਤਰੀਕੇ ਦੇ ਨਾਲ ਇਸ ਬੱਸ ਅੱਡੇ ਨੂੰ ਬਣਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਮੇਰੇ ਪਿੱਛੇ mohali ਦਾ ਸਰਕਾਰੀ ਬੱਸ ਅੱਡਾ ਬਾਬਾ ਬੰਦਾ ਸਿੰਘ ਬਹਾਦਰ ਬੱਸ ਟਰਮੀਨਲ। ਇਹ ਬੱਸ ਟਰਮੀਨਲ ਦੀ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਬੜੇ ਵੱਡੇ ਐਲਾਨ ਕੀਤੇ ਜਾਂਦੇ ਨੇ ਕਿ ਇੱਕ mohali ਨੂੰ ਇੱਕ ਵੱਡਾ ਜਿਹੜਾ ਬੱਸ ਅੱਡਾ, ਪੰਜਾਬ ਨੂੰ ਹੀ ਇੱਕ ਹੋਰ ਵੱਡਾ ਜਿਹੜਾ ਬੱਸ ਅੱਡਾ ਉਹ ਮਿਲਿਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਂਦਾ। ਤਕਰੀਬਨ 700 ਕਰੋੜ ਤੋਂ ਵੱਧ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਇਹ ਬੱਸ ਅੱਡਾ ਬਣਿਆ ਉਹਨਾਂ ਵੇਲਿਆਂ ਦੇ ਵਿੱਚ। ਤਾਂ 2016 ਦੇ ਵਿੱਚ ਇਸ ਬੱਸ ਅੱਡੇ ਦਾ ਉਦਘਾਟਨ ਹੋਇਆ ਸੀਗਾ ਤੇ ਅੱਜ ਤੱਕ ਇਹ ਬੱਸ ਅੱਡਾ ਵੀਰਾਨ ਕਿਉਂ ਹੈ? ਇੱਥੇ ਉਸ ਤਰ੍ਹਾਂ ਦੀ ਰੌਣਕ ਕਿਉਂ ਨਹੀਂ ਹੈ? ਹਾਲਾਂਕਿ ਜਿਹੜੇ ਪੰਜਾਬ ਦੇ ਹੋਰ ਬੱਸ ਅੱਡੇ ਨੇ ਔਰ ਉੱਥੇ ਤੁਸੀਂ ਦੇਖੋਗੇ ਤਾਂ ਜਿਹੜਾ ਹਰ ਬੱਸ ਅੱਡਾ, ਚਾਹੇ ਕਿਸੇ ਵੀ ਜ਼ਿਲ੍ਹੇ ਦਾ ਬੱਸ ਅੱਡਾ ਵੀ ਦੇਖੋਗੇ ਤਾਂ ਬੱਸਾਂ ਦੀ ਚਹਿਲ ਪਹਿਲ ਰਹਿੰਦੀ ਹੈ, ਲੋਕ ਆਉਂਦੇ ਨੇ, ਲੋਕ ਬੱਸ ਲੈਂਦੇ ਨੇ ਤੇ ਆਪਣੇ ਜਿਹੜਾ ਜਿੱਧਰ ਨੂੰ ਵੀ ਉਹਨਾਂ ਨੇ ਜਾਣਾ ਹੁੰਦਾ, ਜਿਹੜੇ ਜਿੱਥੋਂ ਦੀ ਵੀ ਜਿਸ ਯਾਤਰੀ ਨੇ ਯਾਤਰਾ ਕਰਨੀ ਹੁੰਦੀ ਹੈ ਤਾਂ ਉਹ ਆਪਣੀ ਯਾਤਰਾ ਕਰਦੇ ਨੇ। ਪਰ ਇਹ ਬੱਸ ਅੱਡਾ ਚਿੱਟਾ ਹਾਥੀ ਕਿਉਂ ਸਾਬਤ ਹੋ ਰਿਹਾ ਇੰਨੇ ਸਾਲਾਂ ਤੋਂ ਬਾਅਦ ਵੀ, ਜਿਹੜਾ 2016 ਤੋਂ 7 ਸਾਲ ਦਾ ਜਿਹੜਾ ਇਹ ਵਕਤ ਹੈ, ਔਰ ਹੁਣ ਤਾਂ ਇਹ ਬੱਸ ਅੱਡਾ ਜਿਹੜਾ ਇਹਦੇ 'ਚ ਕੋਈ ਕਮੀ ਵੀ ਨਹੀਂ ਲੱਗਦੀ ਕਿ ਕੋਈ ਕਮੀ ਪੇਸ਼ੀ ਹੈ। ਪੂਰਾ ਜਿਹੜਾ ਵਧੀਆ ਤਰੀਕੇ ਦੇ ਨਾਲ ਇਸ ਬੱਸ ਅੱਡੇ ਨੂੰ ਬਣਾਇਆ ਗਿਆ ਹੈ ਔਰ ਕਮੀ ਕਿੱਥੇ ਹੈ? ਤਾਂ ਕਮੀ ਹੀ ਜਿਹੜਾ ਲੱਭਣ ਦੇ ਲਈ ਅਸੀਂ ਨਿਕਲੇ ਹਾਂ ਕਿ ਕਿਉਂ ਹੀ ਜਿਹੜਾ ਬੱਸ ਅੱਡਾ ਉਹ ਸ਼ੁਰੂ ਨਹੀਂ ਹੋ ਪਾ ਰਿਹਾ ਔਰ ਕਦੋਂ ਇਹ ਸ਼ੁਰੂ ਕੀਤਾ ਜਾਵੇਗਾ ਔਰ ਇਹ ਤੁਹਾਡੇ ਤੱਕ ਵੀ ਲੈ ਕੇ ਆਉਣਾ ਚਾਹੁੰਦੇ ਆ, ਲੋਕਾਂ ਤੱਕ, ਕਿ ਜਿਹੜਾ ਇੱਕ ਚਮਕ ਦਮਕ ਦੇ ਨਾਲ ਜਿਹੜਾ ਉਦਘਾਟਨ ਦੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਆ, ਜਦੋਂ ਇਸ ਦਾ ਉਦਘਾਟਨ ਹੋਇਆ ਕਿਸ ਤਰੀਕੇ ਦੇ ਨਾਲ ਜਿਹੜੇ ਵਿਜ਼ੂਅਲਸ ਆ ਉਹ ਦਿਖਾਏ ਗਏ, ਤਾਂ ਹੁਣ ਉਹ ਹਾਲਾਤ ਕਿਉਂ ਨਹੀਂ? ਅੱਧੇ ਸ਼ੀਸ਼ੇ ਨੇ ਜਿਹੜੇ ਉਹ ਟੁੱਟ ਚੁੱਕੇ ਨੇ ਲਗਭਗ। ਮੈਂ ਸਹਿਯੋਗੀ ਨੂੰ ਚਾਹਾਂਗਾ ਕਿ ਜ਼ੂਮ ਕਰਕੇ ਜਿਹੜਾ ਦਿਖਾਉਣ, ਤਾਂ ਜਿਹੜੇ ਸ਼ੀਸ਼ੇ ਨੇ ਉਹ ਟੁੱਟਦੇ ਜਾ ਰਹੇ ਨੇ ਔਰ ਕਬੂਤਰਾਂ ਦੇ ਰਹਿਣ ਦੀ ਜਗ੍ਹਾ ਜਿਹੜੀ ਹੈ ਉਹ ਕਿਉਂ ਬਣਦੀ ਜਾ ਰਹੀ ਹੈ? ਹਾਲਾਂਕਿ ਇੰਨਾ ਸੋਹਣਾ ਤੇ ਇੰਨੇ ਵਧੀਆ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਬਣਾਇਆ ਗਿਆ ਬੱਸ ਅੱਡਾ, ਤਾਂ ਹੁਣ ਇਹ ਚੱਲੇਗਾ ਕਦੋਂ? ਇਹ ਜਿਹੜਾ ਲੋਕ ਆ ਜਿਹੜੇ ਬੱਸ ਲੈਣ ਦੇ ਲਈ ਆਉਂਦੇ ਨੇ, ਉਹ ਕਈ ਤਰ੍ਹਾਂ ਦੇ ਖਤਰਿਆਂ ਦੇ ਵਿੱਚ ਪੈ ਕੇ ਵੀ ਬੱਸ ਲੈਂਦੇ ਨੇ। ਸੜਕ ਦੇ ਉੱਪਰ ਜਦੋਂ ਜਦੋਂ ਬੱਸਾਂ ਜਾ ਰਹੀਆਂ ਹੁੰਦੀਆਂ ਨੇ ਤਾਂ ਉੱਥੋਂ ਸਾਹਮਣੇ ਤੋਂ ਲੋਕ ਚੜ੍ਹਦੇ ਨੇ ਬਜਾਏ ਇਸ ਬੱਸ ਅੱਡੇ ਦੇ, ਕਿਉਂਕਿ ਬਹੁਤ ਸਾਰੀਆਂ ਬੱਸਾਂ ਆਉਂਦੀਆਂ ਵੀ ਨੇ। ਅਸੀਂ ਇਹ ਨਹੀਂ ਕਹਾਂਗੇ ਕਿ ਨਹੀਂ, ਕੁਝ ਬੱਸਾਂ ਤਾਂ ਆਉਂਦੀਆਂ ਨੇ, ਪਰ ਜਿਹੜੀਆਂ ਬਹੁਤ ਸਾਰੀਆਂ ਬੱਸਾਂ ਨਹੀਂ ਆਉਂਦੀਆਂ। ਇਹ ਜਿਹੜਾ ਕਹਿਣਾ ਸੱਚ ਨਹੀਂ ਹੋਏਗਾ ਕਿ ਬਹੁਤ ਸਾਰੀਆਂ ਬੱਸਾਂ ਇਸ ਬੱਸ ਅੱਡੇ ਦੇ ਅੰਦਰ ਆਉਂਦੀਆਂ ਨੇ, ਕਿਉਂਕਿ ਸਾਰੀਆਂ ਬੱਸਾਂ ਸੜਕ ਤੋਂ ਹੀ ਜਿਹੜਾ ਨਿਕਲ ਜਾਂਦੀਆਂ ਨੇ। ਪੁਰਾਣਾ mohali ਦਾ ਬੱਸ ਅੱਡਾ ਜਿਹੜਾ ਹੈ ਉਹ 8 ਫੇਸ ਦੇ ਵਿੱਚ ਹੈ, ਜਿੱਥੋਂ ਬਹੁਤ ਸਾਰੀਆਂ ਬੱਸਾਂ ਨੇ ਜਿਹੜੀਆਂ ਉਹ ਚੱਲਦੀਆਂ ਨੇ। ਔਰ ਇਹ ਜਿਹੜਾ ਬੱਸ ਅੱਡਾ ਹੈ ਇਹ ਨਵਾਂ ਹੈ ਔਰ ਨਵੇਂ ਬੱਸ ਅੱਡੇ ਦੇ ਵਿੱਚ ਜਿਹੜੀ ਚਹਿਲ ਪਹਿਲ ਕਿਉਂ ਨਹੀਂ ਹੈ, ਵੱਡੇ ਸਵਾਲ ਖੜੇ ਕਰਦੀ ਹੈ। ਲੋਕ ਜਿਹੜਾ ਸੜਕ ਦੇ ਉੱਪਰੋਂ ਬੱਸ ਲੈਂਦੇ ਨੇ ਤੇ ਬੱਸ ਅੱਡੇ ਦੇ ਅੰਦਰ ਬੱਸਾਂ ਕਿਉਂ ਨਹੀਂ ਆਉਂਦੀਆਂ? ਆਖਰ ਕਦੋਂ ਜਿਹੜੀ ਸਰਕਾਰ ਹੈ ਉਹ ਇਸ ਦੇ ਵੱਲ ਧਿਆਨ ਦੇਗੀ? ਸਰਕਾਰ ਹੀ ਨਹੀਂ, ਜੋ ਡਿਪਾਰਟਮੈਂਟ ਹੈ, ਜੋ ਵਿਭਾਗ ਹੈ, ਉਹ ਵੀ ਕਦੋਂ ਸੁਚਾਰੂ ਤਰੀਕੇ ਦੇ ਨਾਲ ਇਸ ਬੱਸ ਅੱਡੇ ਨੂੰ ਚਲਾਏਗਾ? ਤਾਂ ਇਸ ਬੱਸ ਅੱਡੇ ਦੇ ਅੰਦਰ ਖਾਸ ਤੌਰ ਤੇ ਦੇਖਿਆ ਜਾਵੇ ਤਾਂ ਜਿਹੜੀਆਂ ਪੰਜਾਬ ਤੋਂ ਬੱਸਾਂ ਆਉਂਦੀਆਂ ਨੇ ਇੱਥੇ ਰੁਕ ਕੇ, ਜਿਨ੍ਹਾਂ ਨੇ mohali ਰੁਕ ਕੇ ਚੰਡੀਗੜ੍ਹ ਨੂੰ ਜਾਣਾ ਹੁੰਦਾ, ਤਾਂ ਉਹ ਬੱਸਾਂ ਦੀ ਗਿਣਤੀ ਤਾਂ ਬਿਲਕੁਲ ਹੀ ਮਨਫੀ ਹੈ। ਕੋਈ ਵੀ ਬੱਸ ਜਿਹੜੀ ਇੱਥੇ ਜਿਹੜਾ ਸੁਚੱਜੇ ਤਰੀਕੇ ਦੇ ਨਾਲ ਜਿਹੜਾ ਉਹ ਪ੍ਰਬੰਧ ਨਹੀਂ ਹੈ ਕਿ ਬੱਸ ਇੱਥੇ ਰੁਕੇ ਤੇ ਫਿਰ ਅੱਗੇ ਚੰਡੀਗੜ੍ਹ ਨੂੰ ਵਧੇ, ਤੇ ਜਿਹੜੇ ਸਾਰੇ ਲੋਕ ਨੇ ਉਹਨਾਂ ਨੂੰ ਸੜਕ ਦੇ ਉੱਪਰ ਹੀ ਜਿਹੜਾ ਉਤਾਰਿਆ ਜਾਂਦਾ ਤੇ ਸੜਕ ਦੇ ਉੱਪਰ ਜਿਹੜਾ ਟ੍ਰੈਫਿਕ ਚੱਲਦਾ। ਔਰ ਜੇ ਸੜਕ ਦੇ ਉੱਪਰ ਹੀ ਉਤਾਰਨਾ ਤਾਂ ਫਿਰ ਇਹ ਕਰੋੜਾਂ ਦੀ ਲਾਗਤ ਦੇ ਨਾਲ ਅਜਿਹੇ ਜਿਹੜੇ ਬੱਸ ਅੱਡੇ ਆ ਜਿਹੜੇ, ਹਾਲਾਂਕਿ ਇਹ ਬੱਸ ਅੱਡਾ ਜਿਹੜਾ ਪਬਲਿਕ ਤੇ ਪ੍ਰਾਈਵੇਟ ਭਾਈਵਾਲੀ ਦੇ ਨਾਲ ਬਣਿਆ ਹੋਇਆ, ਤਾਂ ਫਿਰ ਅਜਿਹੇ ਕਰੋੜਾਂ ਰੁਪਏ ਲਾ ਕੇ ਜਿਹੜੇ ਅਜਿਹੇ ਬੱਸ ਅੱਡੇ ਬਣਾਉਣ ਦਾ ਉਹ ਫਾਇਦਾ ਕੀ ਹੈ? ਉਹਨਾਂ ਦਾ ਫਿਰ ਮਕਸਦ ਕੀ ਰਹਿ ਜਾਂਦਾ ਕਿ ਲੋਕਾਂ ਨੇ ਜੇ ਸੜਕ ਤੇ ਰੁਕਣਾ, ਜੇ ਉਤਰਨਾ, ਤਾਂ ਜੇ ਤੁਸੀਂ ਵਧੀਆ ਇੱਕ ਸੈਟਅਪ ਲੋਕਾਂ ਨੂੰ ਇੱਕ ਵਧੀਆ ਸਿਸਟਮ ਹੀ ਨਹੀਂ ਦੇ ਸਕਦੇ ਜਿਹੜੇ ਵੀ ਯਾਤਰੀ ਨੇ, ਜਿਨ੍ਹਾਂ ਨੇ ਯਾਤਰਾ ਜਿਹੜੀ ਕਰਨੀ ਹੈ। ਦਾ ਜਿਹੜਾ ਇਹ ਬੋਰਡ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋਵੋਗੇ, ਉਦਘਾਟਨੀ ਜਿਹੜਾ ਇਹ ਬੋਰਡ ਹੈ ਬਾਬਾ ਬੰਦਾ ਸਿੰਘ ਬਹਾਦਰ ਹਰਾਂ ਦਾ, ਜਿਹੜਾ ਉੱਪਰ ਜਿਹੜਾ ਇੱਕ ਜਿਹੜੀ ਮੂਰਤੀ ਆ ਉਹ ਵੀ ਲਗਾਈ ਗਈ ਹੈ। ਜਿਹੜਾ ਤੁਹਾਨੂੰ ਦਿਖਾਉਂਦੇ ਆ, ਜਿਹੜੀ ਇੱਕ ਯਾਦ ਹੈ ਬਾਬਾ ਬੰਦਾ ਸਿੰਘ ਬਹਾਦਰ ਹਰਾਂ ਦੀ, ਉਹ ਵੀ ਲਗਾਈ ਗਈ ਹੈ। ਔਰ ਇਹ ਜਿਹੜਾ ਉਦਘਾਟਨੀ ਬੋਰਡ ਹੈ, ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ ਪੰਜਾਬ, ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ, ਉਪ ਮੁੱਖ ਮੰਤਰੀ ਪੰਜਾਬ ਜੀ ਵੱਲੋਂ air conditioner bus stand SS Nagar ਦਾ ਉਦਘਾਟਨ ਤਾਂ ਹੋ ਗਿਆ 16 ਤਰੀਕ, 16 ਦਸੰਬਰ 2016 ਨੂੰ ਜਿਹੜਾ ਇਹਦਾ ਉਦਘਾਟਨ ਹੁੰਦਾ ਹੈ। ਤਾਂ ਫਿਰ ਅੱਜ ਤੱਕ ਇਹ ਵੀਰਾਨ ਕਿਉਂ ਹੈ? ਇੰਨੇ ਸਾਲ ਬੀਤਣ ਦੇ ਬਾਵਜੂਦ ਕਦੋਂ ਜਿਹੜਾ ਆਪਣੇ ਜਿਹੜਾ ਕੰਮ ਦੀ ਸਥਿਤੀ ਦੇ ਵਿੱਚ ਔਰ ਇੱਕ ਜਿਹੜਾ ਚਹਿਲ ਪਹਿਲ ਹੋਏਗੀ, ਜਦੋਂ ਇੱਕ ਕੰਮ ਵਾਲੇ ਮੂਡ ਦੇ ਵਿੱਚ ਇਹ ਬੱਸ ਅੱਡਾ ਦੇਖਣ ਨੂੰ ਮਿਲੇਗਾ। ਜੇ ਕੰਮ ਦੇ ਵਿੱਚ ਆਏਗਾ ਤਾਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਖੁੱਲ੍ਹਣਗੀਆਂ, ਬਹੁਤ ਸਾਰੀਆਂ ਬੱਸਾਂ ਆਉਣਗੀਆਂ ਤੇ ਲੋਕਾਂ ਨੂੰ ਸਭ ਤੋਂ ਵੱਡੀ ਸਹੂਲਤ ਹੈ ਜਿਹੜੀ ਲੋਕਾਂ ਨੂੰ ਖੱਜਲ ਖੁਆਰੀ ਹੈ ਕਿ ਲੋਕ ਸੜਕ ਤੋਂ ਬੱਸ ਚੜ੍ਹਦੇ ਨੇ, ਤਾਂ ਲੋਕਾਂ ਦੇ ਲਈ ਵੀ ਇੱਕ ਰਾਹਤ ਹੋਏਗੀ ਕਿ ਆਪਣਾ ਉਹ ਆਰਾਮ ਨਾਲ ਆ ਕੇ ਇੱਥੋਂ ਆਪਣੀ ਬੱਸ ਲੈ ਸਕਣਗੇ। ਉਹਨਾਂ ਨੂੰ ਪਤਾ ਹੋਏਗਾ ਕਿ ਬੱਸ ਅੱਡੇ ਜਾਣਾ ਤੇ ਇੱਕ ਜਗ੍ਹਾ ਜਾ ਕੇ ਉਹ ਆਪਣੀ ਬੱਸ ਆ ਜਿਹੜੀ ਉਹ ਲੈ ਸਕਣਗੇ। ਪਹਿਲਾਂ ਕੁਝ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕੀਤੀ। ਪਹਿਲਾਂ ਕੁਝ ਬੱਸਾਂ 6 ਫੇਸ ਰੁਕਦੀਆਂ ਸੀਗੀਆਂ, ਜਦੋਂ ਦਾ ਬੱਸ ਅੱਡਾ ਬਣਿਆ ਤਾਂ ਉੱਥੇ ਵੀ ਨਹੀਂ ਰੁਕਦੀਆਂ। ਕੁਝ ਬੱਸਾਂ ਹਜੇ ਵੀ ਉੱਥੇ ਰੁਕ ਜਾਂਦੀਆਂ ਨੇ ਤੇ ਕੁਝ ਬੱਸਾਂ ਨਹੀਂ ਰੁਕਦੀਆਂ। ਤਾਂ ਮਤਲਬ ਕੋਈ ਵੀ ਇੱਕ ਤੈਅ ਜਗ੍ਹਾ ਨਹੀਂ ਹੈ ਜਿੱਥੇ ਪੂਰੇ ਤਰੀਕੇ ਦੇ ਨਾਲ ਬੱਸਾਂ ਰੁਕਣ ਤੇ ਜਿੱਥੋਂ ਪੂਰੇ ਸਹੀ ਤਰੀਕੇ ਦੇ ਨਾਲ ਬੱਸਾਂ ਚੱਲਣ। ਤਾਂ ਉਹ ਸਹੀ ਜਗ੍ਹਾ ਜਿਹੜੀ ਬੱਸ ਸਟੈਂਡ ਹੀ ਹੋ ਸਕਦਾ ਤੇ ਬੱਸ ਅੱਡਾ ਜਿਹੜਾ ਉਹ ਵੀਰਾਨ ਪਿਆ, ਉਹ ਖਾਲੀ ਹੈ। ਤਾਂ ਸਾਹਮਣੇ ਜਿਹੜਾ ਦੇਖ ਰਹੇ ਹੋ ਆਟੋ ਕੁਝ ਰੁਕੇ ਹੋਏ ਨੇ, ਆਟੋ ਸਟੈਂਡ ਬਣ ਚੁੱਕਿਆ। ਇਹ mohali ਦੇ ਸਰਕਾਰੀ ਬੱਸ ਅੱਡੇ ਦੇ ਬਾਹਰ ਹੈ, ਕਿਉਂਕਿ ਜਿਹੜੀਆਂ ਬੱਸਾਂ ਨੇ ਅੰਦਰ ਨਹੀਂ ਆਉਂਦੀਆਂ ਤੇ ਜਾਂਦੀਆਂ ਹੋਈਆਂ ਚੰਡੀਗੜ੍ਹ ਨੂੰ ਬੱਸਾਂ ਉਧਰਲੀ ਸਾਈਡ ਹੀ ਰੁਕਦੀਆਂ ਨੇ। ਉੱਥੇ ਡਰਾਈਵਰਾਂ ਦਾ ਤਰਕ ਇਹ ਵੀ ਹੋ ਸਕਦਾ ਹੈ ਜਾਂ ਬੱਸਾਂ ਨਾ ਰੁਕਣ ਦਾ ਤਰਕ ਇਹ ਹੋ ਸਕਦਾ ਹੈ ਕਿ ਜਿਹੜਾ ਕਹਿੰਦੇ ਨੇ ਡਰਾਈਵਰ ਕਿ ਇੱਥੋਂ ਸਾਡੇ ਕੋਲੇ ਜਾਣ ਲੱਗਿਆਂ ਸਵਾਰੀ ਨਹੀਂ ਹੁੰਦੀ, ਤਾਂ ਇਸ ਕਰਕੇ ਅਸੀਂ ਸਿੱਧਾ ਨਿਕਲ ਜਾਂਦੇ ਹਾਂ। ਹੁਣ ਵੀ ਇੱਕ ਬੱਸ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋਵੋਗੇ। ਇਹ ਤਰਕ ਵਾਜਬ ਹੋ ਸਕਦਾ, ਪਰ ਸਹੀ ਤਰੀਕੇ ਦੇ ਨਾਲ ਜਦੋਂ ਬੱਸ ਅੱਡਾ ਹੀ ਨਹੀਂ ਚੱਲ ਰਿਹਾ ਤਾਂ ਫਿਰ ਬੱਸ ਬੱਸ ਅੱਡੇ ਦੇ ਅੰਦਰ ਕਿਸ ਤਰ੍ਹਾਂ ਜਿਹੜੀ ਉਹ ਆਏਗੀ? ਕਿਉਂਕਿ ਉਹ ਉਸ ਤਰ੍ਹਾਂ ਦੇ ਜਿਹੜੇ ਸਵਾਰੀਆਂ ਦੇ ਲਈ, ਬੱਸਾਂ ਦੇ ਲਈ ਜਿਹੜੇ ਅਗਰ ਪ੍ਰਬੰਧ ਹੀ ਨਹੀਂ ਹੈਗੇ ਤਾਂ। ਔਰ ਉਹ ਜਿਹੜੀ ਬੱਸ ਤੁਸੀਂ ਸਾਹਮਣੇ ਦੇਖ ਰਹੇ ਹੋਗੇ, ਪਿੱਛੋਂ ਪੰਜਾਬ ਤੋਂ ਆਈ ਆ ਕਿਸੇ ਹਿੱਸੇ ਤੋਂ ਤੇ ਔਰ ਇਹ ਬੱਸ ਸਿੱਧਾ ਚੰਡੀਗੜ੍ਹ ਜਾਵੇਗੀ, ਸਵਾਰੀਆਂ ਉੱਥੇ ਉਤਰ ਜਾਣਗੀਆਂ। ਤੇ ਬਿਲਕੁਲ ਸੜਕ ਤੇ ਸਵਾਰੀਆਂ ਉਤਰ ਰਹੀਆਂ ਨੇ, ਕਿਉਂਕਿ ਜਿਹੜਾ ਟਾਈਮ ਦਾ ਜਿਹੜੀ ਘਾਟ ਹੋ ਸਕਦੀ ਉਹਨਾਂ ਦਾ ਤਰਕ। ਪਰ ਇੱਥੇ ਜਿਹੜੀ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਕਰੋੜਾਂ ਰੁਪਏ ਦਾ ਜਿਹੜਾ ਬੱਸ ਅੱਡਾ ਬਣਿਆ, ਕਰੋੜਾਂ ਰੁਪਏ ਦਾ ਜਿਹੜਾ ਬੱਸ ਅੱਡਾ ਬਣਿਆ ਤੇ ਉਹ ਜਿਹੜਾ ਖਾਲੀ ਕਿਉਂ ਪਿਆ? ਅਸੀਂ ਇੱਥੇ ਕਿਸੇ ਬੱਸ ਨੂੰ ਜਿਹੜਾ ਸਪੈਸ਼ਲ ਦਿਖਾਉਣ ਨਹੀਂ ਆਏ, ਕਿਸੇ ਜਾਂ ਰੋਡਵੇਜ਼ ਜਾਂ ਪ੍ਰਾਈਵੇਟ ਟਰਾਂਸਪੋਰਟ ਕਾਰਪੋਰੇਸ਼ਨ ਦੀ ਗੱਲ ਨਹੀਂ ਹੈ। ਇਹ ਮਸਲਾ ਹੈ ਕਿ ਜਿਹੜਾ ਬੱਸ ਅੱਡਾ ਜਿਹੜਾ ਉਹ ਚੱਲ ਕਿਉਂ ਨਹੀਂ ਰਿਹਾ, ਉਹ ਸਹੀ ਤਰੀਕੇ ਦੇ ਨਾਲ ਵਰਕਿੰਗ ਕਿਉਂ ਨਹੀਂ ਹੈ, ਉਸ ਤਰ੍ਹਾਂ ਦੇ ਪ੍ਰਬੰਧ ਕਿਉਂ ਨਹੀਂ ਹੋਏ? ਕਰੋੜਾਂ ਰੁਪਏ ਦੀ ਲਾਗਤ ਹੈ ਤੇ ਆਖਰ ਲੋਕ ਕਦੋਂ ਇਸ ਬੱਸ ਅੱਡੇ ਦੀ ਜਿਹੜੀ ਸਹੂਲਤ ਹੈ, ਉਸ ਦਾ ਸਹੂਲਤ ਦਾ ਜਿਹੜਾ ਫਾਇਦਾ ਉਹ ਲੈ ਸਕਣਗੇ? ਤਾਂ ਜਿਸ ਤਰੀਕੇ ਨਾਲ ਪੰਜਾਬ ਰੋਡਵੇਜ਼ ਅੰਦਰ ਜਾ ਰਹੀ ਹੈ, ਪਰ ਜਿਹੜੀ ਹਿਮਾਚਲ ਦੀ, ਹੁਣ ਜਿਸ ਕਿਸੇ ਨੇ ਹਿਮਾਚਲ ਦੀ ਬੱਸ ਲੈਣੀ ਹੈ ਤਾਂ ਉਹ ਇਸੇ ਸੜਕ ਤੋਂ ਲੈ ਰਿਹਾ ਔਰ ਸੜਕ ਤੇ ਟ੍ਰੈਫਿਕ ਹੈ, ਔਰ ਸੜਕ ਤੇ ਟ੍ਰੈਫਿਕ ਹੈ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਜਿਹੜਾ ਟ੍ਰੈਫਿਕ ਹੈ, ਕਿੰਨੀ ਤੇਜ਼ ਜਿਹੜੀ ਗਤੀ ਦੇ ਵਿੱਚ ਜਿਹੜੇ ਵਹੀਕਲ ਆ ਰਹੇ ਨੇ, ਰਿਸਕ ਦੇ ਵਿੱਚ ਪਾ ਕੇ ਜਿਹੜੀ ਜਾਨ ਲੋਕ ਇੱਥੋਂ ਬੱਸ ਲੈਂਦੇ ਨੇ। ਹਾਲਾਂਕਿ ਜਿਹੜਾ ਬੱਸ ਟਰਮੀਨਲ ਦੇ ਤਾਂ ਹਰ ਪਰਚੀ ਕਟਾਉਣੀ ਹੈ ਤੇ ਹਰ ਬੱਸ ਨੇ ਆਉਣਾ, ਚਾਹੇ ਉਹ ਹਰਿਆਣਾ ਦੀ ਹੈ, ਚਾਹੇ ਉਹ ਹਿਮਾਚਲ ਦੀ ਹੈ। ਪਰ ਪਹਿਲੀ ਗੱਲ ਤਾਂ ਪੂਰੀਆਂ ਪੰਜਾਬ ਦੀਆਂ ਬੱਸਾਂ ਹੀ ਨਹੀਂ ਰੁਕ ਰਹੀਆਂ, ਪੰਜਾਬ ਰੋਡਵੇਜ਼ ਦੀਆਂ ਬਹੁਤ ਸਾਰੀਆਂ ਬੱਸਾਂ ਅੱਜ ਰੁਕੀਆਂ।